ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੇ ਵਿੱਚ ਦੇਖੋ ਕਿਵੇਂ ਪਾਣੀ ਦਾ ਜਿਹੜਾ ਵਹਾਅ ਤੁਸੀਂ ਨਦੀ ਦੇ ਵਿੱਚ ਤੇਜ਼ ਦੇਖ ਸਕਦੇ ਹੋ। ਇਸ ਤੇਜ਼ ਪਾਣੀ ਦੇ ਵਹਾਅ ਵਿੱਚ ਕਿਵੇਂ ਪਾਰਵਤੀ ਬਿਆਸ ਨਦੀ ਦਾ ਜਿਹੜਾ ਜਲਸਤਰ ਵਧਣ ਦੇ ਕਾਰਨ ਪੁਲ ਆ ਜਿਹੜਾ ਕਿਵੇਂ ਡਿੱਗਿਆ।
बहुत बुरी तरह से पानी बढ़ा हुआ है।
ਕਿੰਨੀਆਂ ਖੌਫਨਾਕ ਤਸਵੀਰਾਂ ਨੇ, ਕਿੰਨੀਆਂ ਭਿਆਨਕ ਮੰਜ਼ਰ ਆ।
पाले भुंतर ब्रिज के साथ पानी टच होने को ही है, बस थोड़ा सा बचा हुआ है।
ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਪਾਣੀ ਦੇ ਇੰਨੇ ਤੇਜ਼ ਵਹਾਅ ਦੇ ਵਿੱਚ ਪੁਲ ਕਿਵੇਂ ਡਿੱਗ ਰਿਹਾ ਗਾ। ਤੇ ਦੇਖੋ ਇੱਕ ਇਨਸਾਨ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਵੀਡੀਓ ਬਣਾਉਣ ਦੇ ਚੱਕਰ ਦੇ ਕਿਵੇਂ ਜਾਨ ਜੋਖਮ ਦੇ ਵਿੱਚ ਪਾ ਕੇ ਬੰਦਾ ਪੁਲ ਦੇ ਉੱਤੇ ਫਿਰ ਰਿਹਾ ਗਾ।
पानी की रफ्तार बहुत ज़्यादा है। ये भुंतर की है ब्रो, भुंतर। मनाला डैम टूट चुका है,
ਕਿੰਨਾ ਤੇਜ਼ ਪਾਣੀ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਖੌਫਨਾਕ ਮੰਜ਼ਰ ਆਗਾ।
मनाला डैम टूट चुका है और देखिए पानी का फ्लो देखो। सोलन वैली में भी बादल फटा हुआ है।
ਪਰ ਲੇਕਿਨ ਇੱਕ ਇਨਸਾਨ ਆ ਜਿਹੜਾ ਨਦੀ ਦੇ ਜਿਹੜਾ ਪੁਲ ਵਹਿ ਜੂਗਾ, ਡਿੱਗ ਜੂਗਾ, ਇਸ ਪੁਲ ਦੇ ਉੱਤੇ ਕਿਵੇਂ ਜਿਹੜਾ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਫਿਰ ਰਿਹਾ।
ब्यास और पार्वती नदी का पानी बहुत उफान पे आया हुआ है, बहुत ज़्यादा पानी
ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਕਿੰਨਾ ਖੌਫਨਾਕ ਮੰਜ਼ਰ ਆ, ਕਿੰਨਾ ਭਿਆਨਕ ਮੰਜ਼ਰ ਆ।
टूटने की कगार में है, टूट सकता है कभी भी, बहुत फ्लो है पानी का।
ਪਰ ਲੇਕਿਨ ਫਿਰ ਵੀ ਸਮਝ ਨਹੀਂ ਰਿਹਾ ਕਿ ਇਨਸਾਨ ਨੂੰ ਨਾਲੇ ਹਾਲਾਂਕਿ ਅਸੀਂ ਵਾਰ-ਵਾਰ ਕਹਿੰਦੇ ਹਾਂ ਵੀ ਤੁਸੀਂ ਜਿੱਥੇ ਵੀ ਪਾਣੀ ਦਾ ਪੱਧਰ ਆ ਜਾਂ ਕਿਸੇ ਵੀ ਤਰ੍ਹਾਂ ਦਾ ਪਹਾੜੀ ਏਰੀਏ ਦੇ ਵਿੱਚ ਮੀਂਹ ਪੈ ਰਿਹਾ, ਉੱਧਰ ਘੁੰਮਣ ਨਾ ਜਾਓ, ਕਿਉਂਕਿ ਬਰਸਾਤਾਂ ਕਰਕੇ ਬਹੁਤ ਜ਼ਿਆਦਾ ਕੀਮਤੀ ਜਾਨਾਂ ਜਾ ਰਹੀਆਂ ਨੇ।
शेयर मारो दोस्तों, शेयर शेयर करो और आगे को भी इसको शेयर करके वीडियो भेजो लोगों को, पानी से दूर रहे, साइड हो जाए।
ਦੇਖੋ ਕਿਸ ਤਰ੍ਹਾਂ ਬੰਦਾ ਜਿਹੜਾ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਪੁਲ ਦੀ ਵੀਡੀਓ ਜਿਹੜੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ।
ओ घुस गया पानी, पानी घुस गया इधर भी।
ਦੇਖੋ ਤਸਵੀਰਾਂ ਦੇ ਵਿੱਚ ਇਹ ਪੁਲ ਕਿੰਨੀ ਇਸ ਦੇ ਨਾਲ ਤੇਜ਼ੀ ਦੇ ਨਾਲ ਡਿੱਗੂਗਾ ਤੇ ਕਿਵੇਂ ਇੱਕ ਵੱਡਾ ਹਾਦਸਾ ਹੋਣੋਂ ਜਿਹੜਾ ਟਲ ਗਿਆ, ਕਿਉਂਕਿ ਕਿਸੇ ਦੀ ਕੀਮਤੀ ਜਾਨ ਜਾ।
ओ तेरी ये क्या है, पीछे रहो पीछे।
ਪਾਰਵਤੀ ਬਿਆਸ ਨਦੀ ਦੀਆਂ ਇਹ ਤਸਵੀਰਾਂ ਨੇ, ਕਿੰਨੀ ਤੇਜ਼ੀ ਦੇ ਨਾਲ ਦੇਖੋ ਕਿਵੇਂ ਪੁਲ ਆ ਜਿਹੜਾ ਪੁਲ ਡਿੱਗ ਚੁੱਕਿਆ ਗਾ। ਤੁਸੀਂ ਦੇਖੋ ਪੁਲ ਕਿਵੇਂ ਡਿੱਗਦਾ, ਕਿਵੇਂ ਪਾਣੀ ਦੇ ਵਿੱਚ ਵਹਿੰਦਾ ਗਾ। ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਪੁਲ ਕਿਵੇਂ ਡਿੱਗ ਰਿਹਾ।
ये भाई रात को टूट चुका है, सुबह सुबह के समय, सुबह का टाइम था तब टूटा है।
ਦੇਖੋ ਮੌਕੇ ਦੀਆਂ ਤਸਵੀਰਾਂ ਨੇ ਜਮਾਂ ਬਿਲਕੁਲ, ਇਹ ਕਿਸ ਤਰ੍ਹਾਂ ਜਿਹੜਾ ਪੁਲ ਆ ਪਾਣੀ ਦੇ ਵਿੱਚ ਵਹਿਣ ਲਈ ਤਿਆਰ ਆ।
दूसरा भी टूटने की कगार पे है, बोल रहे हैं कि तोड़ रहे हैं डैम।
ਬਿਲਕੁਲ ਦੇਖੋ ਤਸਵੀਰਾਂ ਦੇ ਵਿੱਚ ਬਿਲਕੁਲ ਵੀ ਖੌਫ ਨਹੀਂ ਹੈਗਾ ਲੋਕਾਂ ਦੇ ਅੰਦਰ ਆਪਣੀ ਮੌਤ ਨੂੰ ਲੈ ਕੇ। ਇੱਕ ਇਨਸਾਨ ਕਿਵੇਂ ਆਪਦੀ ਜ਼ਿੰਦਗੀ ਜੋਖਮ ਦੇ ਵਿੱਚ ਪਾ ਕੇ ਪੁਲ ਦੇ ਉੱਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਿਹਾ।
और अब देखो पानी ऊपर घुस चुका है, पानी का रफ्तार देखो कैसा है।
ਕਿਸੇ ਵੇਲੇ ਵੀ ਵੱਡਾ ਹਾਦਸਾ ਹੋ ਸਕਦਾ ਸੀਗਾ। ਆਹ ਦੇਖੋ ਤਸਵੀਰਾਂ ਦੇ ਵਿੱਚ।